ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਾਣੀ ਦੀਆਂ ਲੰਮੀਆਂ ਕਹਾਣੀਆਂ, ਉਹਨਾਂ ਦੀ ਯਾਦ ਆਉਂਦੀ ਰਹੇਗੀ। ਜਿਹੜੇ ਦੇਸ਼ ਲੇਖੇ, ਜਿਹੜੇ ਦੇਸ਼ ਲੇਖੇ, ਜਿਹੜੇ ਦੇਸ਼ ਲੇਖੇ ਲਾ ਕੇ ਜਿੰਦਗਾਨੀਆਂ, ਉਹਨਾਂ ਦੀ ਯਾਦ ਆਉਂਦੀ ਰਹੇਗੀ। ਜਿਹੜੇ ਦੇਸ਼ ਲੇਖੇ ਲਾ ਕੇ ਜਿੰਦਗਾਨੀਆਂ, ਉਹਨਾਂ ਦੀ ਯਾਦ ਆਉਂਦੀ ਰਹੇਗੀ। ਦੇਸ਼ ਪ੍ਰੇਮੀਆਂ ਨੂੰ ਜੇਲ੍ਹਾਂ ਵੱਲ ਤੋਰਿਆ।
ਬਣ ਕੇ ਫੇਰ ਧਰਮੀ ਆਪਾ ਵਾਰ ਕੇ, ਆਪਾ ਵਾਰ ਕੇ ਤੇ ਧਰਮ ਬਚਾਉਣ ਵਾਲਿਆ, ਤੇਰੇ ਸਦਕੇ ਮੈਂ ਜਾਵਾਂ। ਸ਼ਹੀਦ ਪਿਤਾ ਦਾ ਤੂੰ ਦਿੱਲੀਓਂ ਲਿਆਉਣ ਵਾਲਿਆ, ਤੇਰੇ ਸਦਕੇ ਮੈਂ ਜਾਵਾਂ। ਸ਼ਹੀਦ ਪਿਤਾ ਦਾ ਤੂੰ ਦਿੱਲੀਓਂ ਲਿਆਉਣ ਵਾਲਿਆ।
ਧੰਨ ਬਾਬਾ ਤਾਰਾ ਸਿੰਘ ਜੀ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਤਾਰਾ ਸਿੰਘ ਜੀ, ਪਾਪੀ ਡੁੱਬਦੇ ਨੇਕਾਂ ਤੁਸਾਂ ਤਾਰੇ। ਧੰਨ ਬਾਬਾ ਤਾਰਾ ਸਿੰਘ ਜੀ।
ਖੇਤੀਬਾੜੀ ਕਰਕੇ ਸੰਤਾਂ ਕੀਤੀਆਂ ਖੂਬ ਕਮਾਈਆਂ ਜੀ, ਕੀਤੀਆਂ ਖੂਬ ਕਮਾਈਆਂ ਜੀ।
ਕਰਕੇ ਗੁਰੂ ਕੀ ਸਾਧ ਸੰਗਤ ਦਰਿਆਵਾਂ ਨੂੰ ਬੰਨ੍ਹ ਲਾਉਂਦੇ ਨੇ, ਕੱਲੇ ਦਰਿਆਵਾਂ ਨੂੰ ਬੰਨ੍ਹ ਨਹੀਂ ਲਾਉਂਦੇ, ਜਿਹੜੇ ਸਾਡੇ ਕਿਸਾਨ ਭਰਾ ਨੇ ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਵਾ ਕੇ ਦੇਣੀਆਂ। ਜਿਹੜੇ ਸਾਡੇ ਕਿਸਾਨ ਭਰਾ ਨੇ ਮੰਡ ਦੇ ਵਿੱਚ ਗੁਰੂ ਕੀ ਸਾਧ ਸੰਗਤ ਉਹਨਾਂ ਵਾਸਤੇ, ਲੋੜਵੰਦਾਂ ਵਾਸਤੇ ਬੀਜ ਵੰਡਣਾ ਕਣਕ ਦਾ। ਗੁਰੂ ਕੀ ਸਾਧ ਸੰਗਤ ਸਰਵਣ ਕਰੋ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਤਾਰਾ ਸਿੰਘ ਜੀ, ਪਾਪੀ ਡੁੱਬਦੇ ਨੇ ਨੇਕਾਂ ਤੁਸਾਂ ਤਾਰੇ। ਧੰਨ ਬਾਬਾ ਤਾਰਾ ਸਿੰਘ ਜੀ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਬਾਬਾ ਤਾਰਾ ਸਿੰਘ ਜੀ, ਪਾਪੀ ਡੁੱਬਦੇ ਨੇ ਨੇਕਾਂ ਤੁਸਾਂ ਤਾਰੇ। ਧੰਨ ਬਾਬਾ ਤਾਰਾ ਸਿੰਘ ਜੀ।
ਧੰਨ ਧੰਨ ਮਾਤਾ ਮੰਗਲ ਕੌਰ ਜੀ, ਬਾਬਾ ਜੀ ਨੂੰ ਜਨਮ ਦਿੱਤਾ, ਬਾਬਾ ਜੀ ਨੂੰ ਜਨਮ ਦਿੱਤਾ।
ਧੰਨ ਮਾਤਾ ਮੰਗਲ ਕੌਰ ਜੀ, ਬਾਬਾ ਜੀ ਨੂੰ ਜਨਮ ਦਿੱਤਾ, ਬਾਬਾ ਜੀ ਨੂੰ ਜਨਮ ਦਿੱਤਾ।
ਧੰਨ ਧੰਨ ਮਾਤਾ ਮੰਗਲ ਕੌਰ ਜੀ, ਬਾਬਾ ਜੀ ਨੂੰ ਜਨਮ ਦਿੱਤਾ।
ਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਧੰਨ ਧੰਨ ਮਹਾਂਪੁਰਖ ਦੇਸ਼ ਭਗਤ ਬਾਬਾ।
ਕਾਰ ਦੇ ਵਿੱਚ ਇੱਕ ਜੈਕਾਰਾ ਗਜਾਈਏ ਜੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬਾਬਾ ਜੋਗਿੰਦਰ ਸਿੰਘ ਜੀ ਜੋਗੀ
ਜਿੰਦਾਬਾਦ, ਜਿੰਦਾਬਾਦ।
ਬਾਬਾ ਜੋਗਿੰਦਰ ਸਿੰਘ ਜੀ ਜੋਗੀ
ਜਿੰਦਾਬਾਦ, ਜਿੰਦਾਬਾਦ।
ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ
ਜਿੰਦਾਬਾਦ, ਜਿੰਦਾਬਾਦ।
ਔਰ ਮਾਤਾ ਸੱਦੋ ਜੀ, ਜਿਨ੍ਹਾਂ ਨੇ ਬਾਬਾ ਵਿਸਾਖਾ ਸਿੰਘ ਸਾਹਿਬ ਜੀ ਦੀ ਬਹੁਤ ਹੀ ਅਥਾਹ ਸੇਵਾ ਕੀਤੀ, ਉਹਨਾਂ ਦੇ ਵੀ ਪੜਾਅ ਤੇ ਪਹੁੰਚ ਚੁੱਕੇ ਆ। ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਨਮਸਕਾਰ ਕਰਦੇ ਆ। ਅਸੀਂ ਉਹਨਾਂ ਦੇ ਨਾਂ ਤੇ ਦੋ ਜੈਕਾਰੇ ਲਾਵਾਂਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਭਾਈ ਗੁਲਜ਼ਾਰ ਸਿੰਘ ਜੀ, ਆਪਣੇ ਹੀ ਨਗਰ ਦੇ ਫੌਜੀ ਸਾਹਿਬ, ਉਹਨਾਂ ਨੇ ਬਾਬਾ ਜੀ ਬਾਰੇ ਇੱਕ ਕਵਿਤਾ ਲਿਖੀ ਆ। 2 ਮਿੰਟ ਦੀ ਕਵਿਤਾ ਵਾ, ਸਾਰੇ ਜਾਣੇ ਉਹਨਾਂ ਦੀ ਕਵਿਤਾ ਸੁਣੋ।
ਜਾ ਕੇ ਯੋਧੇ ਨੇ ਪਾਪੀ ਨੂੰ ਮਾਰ ਮੁਕਾ ਦਿੱਤਾ, ਦੇ ਕੁਰਬਾਨੀ ਸੂਰਮਿਆਂ ਨੇ ਦੇਸ਼ ਆਜ਼ਾਦ ਕਰਾ ਦਿੱਤਾ। ਹੋ ਬਾਬਾ ਵਿਸਾਖਾ ਸਿੰਘ ਜੀ ਤੇ ਗੁਰਦਿੱਤ ਸਿੰਘ ਦਾ ਕਹਿਣਾ, ਬਾਬਾ ਸੰਤਾ ਸਿੰਘ ਕਹੇ ਗੋਰਿਓ ਤੁਹਾਡਾ ਰਾਜ ਸਦਾ ਨਹੀਂ ਰਹਿਣਾ। ਬਈ ਬਾਬੇ ਈਸਰ ਸਿੰਘ ਵੀ ਗਦਾ ਗੁਲਜ਼ਾਰ ਦਦੇਹਰ ਵਾਲੇ ਸੂਰਮੇ ਫਾਂਸੀਆਂ ਉੱਤੇ ਚੜ੍ਹ ਗਏ, ਅਮਰ ਸ਼ਹੀਦ ਹੋ ਜਾਂਦੇ ਯੋਧੇ ਮਰ ਕੇ ਵੀ ਨਹੀਂ ਮਰਦੇ। ਉਹ ਵਿੱਚ ਸ਼ਹੀਦਾਂ ਸਿੰਘ ਸੂਰਮਿਆਂ ਆਪਣਾ ਨਾਂ ਲਿਖਵਾ ਦਿੱਤਾ, ਦੇ ਕੁਰਬਾਨੀ ਸੂਰਮਿਆਂ ਨੇ ਦੇਸ਼ ਆਜ਼ਾਦ ਕਰਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਜੀ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਗੱਲ ਕਹਿਣੀ ਬੜੀ ਸੌਖੀ ਜੇ ਕਿ ਬਾਬਾ ਜੈਤਾ ਜੀ ਦਿੱਲੀ ਤੋਂ ਸਤਿਗੁਰੂ ਪਾਤਸ਼ਾਹ ਜੀ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਆਏ। ਔਰ ਕਿਤੇ ਕਿਲੋਮੀਟਰ ਬਣਾ ਕੇ ਵੇਖਿਓ, ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਕਿਲੋਮੀਟਰ ਕਿੰਨੇ ਬਣਦੇ ਆ। ਥਾਂ ਥਾਂ ਦੇ ਜ਼ਾਲਮਾਂ ਦੇ ਪਹਿਰੇ ਸਨ। ਬੜੀ ਵੱਡੀ ਕੁਰਬਾਨੀ ਜਿਹੜੀ ਆ ਬਾਬਾ ਜੈਤਾ ਜੀ ਦੀ ਆ। ਸੰਗਤ ਜੀ, ਉਹ ਕੁਰਬਾਨੀ ਨੂੰ ਭੁਲਾਇਆ ਨਹੀਂ ਕਦੇ ਵੀ ਜਾ ਸਕਦਾ। ਅੱਜ ਭਾਈ ਜੈਤੇ ਦੇ ਵਾਰਸੋ ਜਰਾ ਧਿਆਨ ਦਿਓ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪੁੱਤਰ ਕਹਿ ਕੇ, ਰੰਗੇਟਾ ਗੁਰਬੇਟਾ ਕਹਿ ਕੇ ਘੁੱਟ ਕੇ ਗਲ ਦੇ ਨਾਲ ਲਾਇਆ। ਇਹ ਕੋਈ ਛੋਟੀ ਗੱਲ ਨਹੀਂ ਪੁੱਤਰ ਦਾ ਖਿਤਾਬ ਪ੍ਰਾਪਤ ਹੋਣਾ। ਬਾਬਾ ਜੀਵਨ ਸਿੰਘ ਜੀ ਨੂੰ ਪੁੱਤਰ ਦਾ ਖਿਤਾਬ ਪ੍ਰਾਪਤ ਹੋਇਆ। ਉਸ ਸਥਾਨ ਤੇ ਸੰਗਤ ਜੀ ਆਪਾਂ ਪਹੁੰਚੇ ਹਾਂ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਇੱਕ ਜੈਕਾਰਾ ਗਜਾਈਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਅਗਲਾ ਪ੍ਰੋਗਰਾਮ ਤੁਹਾਨੂੰ ਸੈਕਟਰੀ ਸਾਹਿਬ ਦੱਸ ਦੇਣਗੇ, ਕਿਉਂਕਿ ਪ੍ਰਬੰਧਕ ਜਨਾਂ ਦਾ ਬੜਾ ਧੰਨਵਾਦ ਆ। ਤੇ ਜੇ ਕਿਸੇ ਨੇ ਕੋਈ ਚੰਗੀ ਡਾਂਗ ਵੀ ਹੋਣੀ ਤੇ ਉਹ ਵੀ ਉਹ ਲੈ ਜਾਂਦੇ ਸੀਗੇ, ਸਾਡੇ ਗੁਲਾਮ ਆ, ਇਹ ਡਾਂਗ ਨਹੀਂ ਰੱਖ ਸਕਦੇ, ਧਾਰ ਨਹੀਂ ਰੱਖ ਸਕਦੇ।
ਲਓ ਜੀ, ਨਗਰ ਦਦੇਹਰ ਸਾਹਿਬ ਵਿੱਚ ਸੰਤ ਮਹਾਂਪੁਰਖ ਸੰਤ ਬਾਬਾ ਵਿਸਾਖਾ ਸਿੰਘ ਜੀ, ਗਦਰ ਲਹਿਰ ਦੇ ਮੋਢੀ ਤੇ ਬਾਨੀ ਧੰਨ ਧੰਨ ਬਾਬਾ ਵਿਸਾਖਾ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਥੀ ਬਾਬਾ ਗੁਰਦਿੱਤ ਸਿੰਘ ਜੀ ਕਾਮਾਗਾਟਾ ਮਾਰੂ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਗਦਰ ਲਹਿਰ ਦੀ ਨੀਂਹ ਪੱਥਰ ਰੱਖਿਆ ਤੇ ਅੰਗਰੇਜ਼ਾਂ ਤੋਂ ਇਸ ਹਿੰਦੁਸਤਾਨ ਦੇਸ਼ ਨੂੰ ਆਜ਼ਾਦ ਕਰਵਾਇਆ, ਤੇ ਉਹਨਾਂ ਮਹਾਂਪੁਰਖਾਂ ਦੀ ਯਾਦ ਨਗਰ ਦਦੇਹਰ ਸਾਹਿਬ ਵਿਖੇ ਅੱਜ ਵੱਡੀ ਧੂਮਧਾਮ ਦੇ ਨਾਲ ਕਈ ਦਿਨਾਂ ਤੋਂ, ਤਕਰੀਬਨ ਪਿਛਲੇ ਮਹੀਨੇ ਦੀ 23 ਨਵੰਬਰ ਤੋਂ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਜੋ ਲੜੀ ਚੱਲ ਰਹੀ ਹੈ, ਉਹਦੇ ਤਹਿਤ ਕੱਲ੍ਹ ਨੂੰ 5 ਤਰੀਕ ਨੂੰ, 5 ਦਸੰਬਰ ਨੂੰ ਭੋਗ ਪਾਏ ਜਾਣਗੇ। ਤੇ ਅੱਜ ਨਗਰ ਕੀਰਤਨ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਏ ਪੰਜ ਪਿਆਰਿਆਂ ਦੀ ਅਗਵਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਤੇ ਆਪਾਂ ਕਿਸ ਜਗ੍ਹਾ ਤੇ ਕਿਸ ਪੜਾਅ ਤੇ ਪਹੁੰਚੇ ਆ ਤੇ ਉਹਨਾਂ ਸੇਵਾਦਾਰਾਂ ਨਾਲ ਆਪਾਂ ਗੱਲਬਾਤ ਕਰਦੇ ਆ, ਉਹ ਦੱਸਣਗੇ ਕਿਹੜਾ ਪੜਾਅ ਹੈ ਤੇ ਇਹਨਾਂ ਨੂੰ ਕੀ ਖੁਸ਼ੀ ਮਿਲਦੀ ਹੈ ਜਦੋਂ ਸੰਗਤਾਂ ਦੀ ਇਹ ਬਹੁਤ ਤਨ ਮਨ ਦੇ ਨਾਲ ਇਹ ਸੇਵਾ ਕਰਦੇ ਨੇ।
ਇਹ ਪੱਤੀ ਮੱਦੂਕੀ ਆ।
ਹਾਂਜੀ,
ਇਸ ਪੱਤੀ ਦੇ ਵਿੱਚ ਦੋ ਗਦਰੀ ਬਾਬੇ ਹੋਏ ਆ, ਭਾਈ ਬਿਸ਼ਨ ਸਿੰਘ, ਭਾਈ ਵਿਸਾਖਾ ਸਿੰਘ।
ਵਾਹ ਜੀ
ਇਸੇ ਪੱਤੀ ਦੇ ਵਿੱਚ ਸੁਤੰਤਰਤਾ ਸੈਨਾਨੀ ਦੋ ਪੈਦਾ ਹੋਏ ਆ, ਕਾਮਰੇਡ ਮੇਜਰ ਸਿੰਘ ਤੇ ਭਾਈ ਹਰਬੰਸ ਸਿੰਘ।
ਵਾਹ ਜੀ ਵਾਹ, ਵਾਹ ਜੀ ਵਾਹ,
ਔਰ ਇਸੇ ਪੱਤੀ ਦੇ ਵਿੱਚ ਤਕਰੀਬਨ 15-20 ਜੋ ਆ ਅਲੱਗ-ਅਲੱਗ ਮੋਰਚਿਆਂ ਦੇ ਵਿੱਚ ਗਏ ਆ।
ਵਾਹ ਜੀ ਵਾਹ ਜੀ,
ਇਸੇ ਪੱਤੀ ਦੇ ਉਹਨਾਂ ਦੇ ਪੜਾਅ ਵਾਸਤੇ ਇੱਥੇ ਨਗਰ ਦੀ ਸਾਧ ਸੰਗਤ ਦੀ, ਬਾਹਰੋਂ ਜਿਹੜੀ ਸਾਧ ਸੰਗਤ ਆਈ ਆ, ਉਹਨਾਂ ਦੀ ਸੇਵਾ ਕੀਤੀ।
ਜਦੋਂ ਤੁਸੀਂ ਸੰਗਤ ਦੀ ਸੇਵਾ ਕਰਦੇ ਹੋ ਹਰ ਸਾਲ, ਤੇ ਤੁਹਾਡੇ ਦਿਲ ਨੂੰ ਕੀ ਖੁਸ਼ੀ ਮਿਲਦੀ ਹੈ?
ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਆ, ਸਾਨੂੰ ਸਨਮਾਨ ਪ੍ਰਾਪਤ ਮਿਲਦਾ, ਹਰ ਇੱਕ ਸੰਗਤ ਦੇ ਦਰਸ਼ਨ ਹੁੰਦੇ ਆ।
ਹਾਂਜੀ ਬਾਬਾ ਜੀ, ਆਪ ਜੀ ਦਾ ਨਾਮ ਕੀ ਹੈ ਜੀ?
ਬੜਾ ਬੜਾ ਅਵਤਾਰ ਸਿੰਘ।
ਬਾਬਾ ਜੀ ਅਵਤਾਰ ਸਿੰਘ ਜੀ, ਤੁਸੀਂ ਸੰਗਤਾਂ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ ਆਈਆਂ ਹੋਈਆਂ ਦਾ?
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ। ਕਿਸੇ ਹੋ ਨਹੀਂ ਸਕਦਾ ਕਿਹੜੇ ਸ਼ਬਦਾਂ ਨਾਲ ਕਰੀਏ, ਇਹੋ ਜਿਹੀ ਇੰਨੀ ਦੇਣ ਉਹਨਾਂ ਨੇ ਦਿੱਤੀ ਆ, ਬੜੀ ਦੇਣ ਆ ਨਗਰ ਨੂੰ, ਬੜੀ ਵੱਡੀ ਦੇਣ ਆ।
ਵਾਹ, ਮਹਾਂਪੁਰਖਾਂ ਨੇ ਬਹੁਤ ਵੱਡੇ
ਇਹਨਾਂ ਮਹਾਂਪੁਰਖਾਂ ਦਾ
ਕੁਰਬਾਨੀ ਕੀਤੀ ਉਹਨਾਂ ਨੇ, ਤੇ ਜੋ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਪੜ੍ਹਿਆ ਜਾਂਦਾ।
ਬੜੀ ਵੱਡੀ ਕੁਰਬਾਨੀ। ਹਾਂਜੀ ਹਾਂਜੀ, ਪੜਿਆ ਜਾਂਦਾ।
ਸੋ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸੋ ਇਹਨਾਂ ਨੇ ਸੰਗਤਾਂ ਦੇ ਚਰਨ ਪਰਸ ਕੀਤੇ ਆ, ਦੁੱਧ ਛਕਾਇਆ, ਪਕੌੜੇ ਛਕਾਏ, ਬੇਅੰਤ ਪ੍ਰਕਾਰ ਦੇ ਲੰਗਰ ਛਕਾਏ ਇਹਨਾਂ ਨੇ। ਸੋ ਇਹਨਾਂ ਤੇ ਬਾਬਾ ਵਿਸਾਖਾ ਸਿੰਘ ਜੀ ਉਹ ਪੂਰੇ ਨਗਰ ਤੇ ਚੜ੍ਹਦੀ ਕਲਾ ਬਖਸ਼ੇ। ਤੇ ਆਓ ਹੁਣ ਆਪਾਂ ਇਸ ਤੋਂ ਅੱਗੇ ਵਧਦੇ ਹਾਂ ਅਗਲੇ ਪੜਾਅ ਵੱਲ।
ਵਾਹਿਗੁਰੂ ਜੀ ਕਾ ਖਾਲਸਾ।
ਪਰ ਹੋ ਗਈ ਗੱਲਬਾਤ ਕੋਈ ਪ੍ਰਧਾਨ ਜੀ?
ਉਹਨਾਂ ਵੱਲੋਂ ਜਥੇ ਨੂੰ ਬਹੁਤ ਸਾਰਾ ਪਿਆਰ ਭੇਜਿਆ ਗਿਆ। ਵੀਰ ਗੁਰਜੀਤ ਸਿੰਘ ਜੀ ਲੁਧਿਆਣੇ ਤੋਂ, ਜਿਹੜੇ ਤੁਹਾਡੇ ਨਗਰ ਤੇ ਲੁਧਿਆਣੇ ਰਹਿੰਦੇ ਨੇ, ਅਸੀਂ ਇੱਕ ਦੋ ਵਾਰੀ ਗਏ ਆ, ਬੜਾ ਪਿਆਰ ਕਰਦੇ ਨੇ। ਉਹ ਸਪੈਸ਼ਲ ਚੱਲ ਕੇ ਆਏ ਨੇ ਆਪਣੇ ਸਤਿਕਾਰਯੋਗ ਪਿਤਾ ਸਵਰਗਵਾਸੀ ਤਰਲੋਕ ਸਿੰਘ ਦੇ ਨਾਂ ਤੋਂ 500 ਰੁਪਏ ਜਥੇ ਨੂੰ ਇਨਾਮ ਦਿੰਦੇ ਨੇ। ਸ਼ਹੀਦ ਬਾਬਾ ਰਤਨ ਦੇਵ ਜੀ ਦੇ ਨਾਂ ਤੋਂ ਮੈਂ ਅਰਦਾਸ ਹੈ, ਪ੍ਰਗਟ ਸਿੰਘ ਜੀ ਮੈਂ ਅਰਦਾਸ ਕਰਾਉਂਦੇ ਨੇ। ਬਾਬਾ ਪ੍ਰਿਤਪਾਲ ਸਿੰਘ ਜੀ ਲਾਡੀ ਉਹਨਾਂ ਵੱਲੋਂ ਜਥੇ ਪਿੰਡ ਵਿੱਚ, ਪੰਜਾਬ ਦੇ ਹੋਰ ਬਹੁਤ ਸਾਰੇ ਪਿੰਡਾਂ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਆ। ਤੁਸੀਂ ਵਧਾਈ ਦੇ ਪਾਤਰ ਹੋ ਕਿ ਉਸ ਮਰਿਆਦਾ ਨੂੰ ਤੁਸਾਂ ਨੇ ਬਹਾਲ ਰੱਖਿਆ। ਮਹਾਨ ਮਹਾਪੁਰਖ ਤੁਹਾਡੇ ਪਿੰਡ ਦੇ ਜਿਹੜੇ ਸੰਤ ਹੋਏ ਤੇ ਸਿਪਾਹੀ ਹੋਏ, ਬਾਬਾ ਵਿਸਾਖਾ ਸਿੰਘ ਸਾਹਿਬ ਜੀ ਦਦੇਹਰ ਸਾਹਿਬ, ਇਸ ਦਦੇਹਰ ਸਾਹਿਬ ਦਾ ਨਾਮ ਉਹ ਸਾਰੇ ਦੇਸ਼ਾਂ ਵਿੱਚ ਆ। ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸੂਰਬੀਰ ਬਹਾਦਰਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਸੋ ਤੁਸੀਂ ਉਸ ਮਹਾਨ ਮਹਾਪੁਰਖ ਦਾ ਜਨਮ ਦਿਹਾੜਾ ਮਨਾ ਰਹੇ ਹੋ, ਬੜੀ ਖੁਸ਼ੀ ਦੀ ਗੱਲ ਹੈ। ਉਹ ਸਾਰੀ ਸੰਗਤ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸੀਸ ਝੁਕਾਓ। ਇੱਕੇ ਵਾਰੀ ਕਹਿਣ ਤੇ ਸਰਬੱਤ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਨੀ ਜਣੇ ਤੋ ਸੂਰਮਾ ਜੈਸੇ ਗੁਰ ਗੋਬਿੰਦ, ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ, ਪਰ ਜੇ ਤੱਕੇ ਮਿਹਰ ਨਾ ਐਵੇਂ ਬਿੰਦ ਦੀ ਬਿੰਦ।
ਜੁਗਾਂ ਜੁਗਾਂ ਦੀ ਸਾਹਿਬੀ ਬਖਸ਼ ਦਵੇ ਬਖਸ਼ਿੰਦ।
ਚਾਰ ਦਿਨ ਜ਼ਿੰਦਗੀ ਦੀ ਖੇਡ ਜੱਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ, ਮੌਤ ਦਾ ਅੰਗੂਠਾ ਹੋਣਾ ਸਾਹ ਰਗ ਤੇ।
ਓ ਕਾਸ ਲਈ ਮਨੁੱਖ ਕਰਦਾ ਕਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਚਾਰ ਦਿਨ ਆਏ ਇੱਥੇ ਬੰਦਗੀ ਕਰਨ ਵਾਸਤੇ, ਚੜ ਗਏ ਵਿਸ਼ੇ ਦੇ ਰੰਗ ਹੱਦੋਂ ਜਾਸਤੇ, ਚੜ ਗਏ ਵਿਸ਼ੇ ਦੇ ਰੰਗ ਹੱਦੋਂ ਜਾਸਤੇ।
ਓ ਕਾਮ ਨੇ ਭੁਲਾਤਾ ਸੱਚਾ ਭਗਵਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਮਿੱਠਾ ਬੋਲ ਮੇਰੇ ਸਾਹਿਬ ਫਰਮਾਉਂਦੇ ਨੇ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਪਾਉਂਦੇ ਨੇ। ਮਿੱਠਾ ਬੋਲ ਮੇਰੇ ਸਾਹਿਬ ਫਰਮਾਉਂਦੇ ਨੇ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਪਾਉਂਦੇ ਨੇ, ਧੋਖੇਬਾਜ਼ ਬੰਦੇ ਨਾ ਖੁਦਾ ਨੂੰ ਪਾਉਂਦੇ ਨੇ।
ਓ ਚੰਗਿਆਂ ਦਾ ਉਹਦੇ ਘਰ ਸਨਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਸੋਭਾ ਪਾਉਂਦਾ ਜੱਗ ਜੀਵਨ ਸਚਿੱਤਰਾ, ਰੱਖੀਏ ਆਚਾਰ ਉੱਚਾ ਤੇ ਪਵਿੱਤਰ। ਸੋਭਾ ਪਾਉਂਦਾ ਜੱਗ ਜੀਵਨ ਸਚਿੱਤਰਾ, ਰੱਖੀਏ ਆਚਾਰ ਉੱਚਾ ਤੇ ਪਵਿੱਤਰ, ਰੱਖੀਏ ਆਚਾਰ ਉੱਚਾ ਤੇ ਪਵਿੱਤਰ।
ਓ ਪੂਜਾ ਯੋਗ ਹੁੰਦਾ ਸੱਚਾ ਇਨਸਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਮਾੜਿਆਂ ਦੇ ਹੁੰਦੇ ਜੋ ਮਦਦਗਾਰ ਜੀ, ਉਹਨਾਂ ਉੱਤੇ ਖੁਸ਼ ਰਹਿੰਦਾ ਕਰਤਾਰ ਜੀ, ਉਹਨਾਂ ਉੱਤੇ ਖੁਸ਼ ਰਹਿੰਦਾ ਕਰਤਾਰ ਜੀ।
ਧਨਵਾਨ ਬੰਦਾ ਰੱਬ ਦੇ ਸਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਰਾਤ ਦਿਨ ਰੱਬ ਨੀ ਭੁਲਾਉਣਾ ਚਾਹੀਦਾ, ਅੱਠੇ ਪਹਿਰ ਹਰ ਜਸ ਗਾਉਣਾ ਚਾਹੀਦਾ। ਰਾਤ ਦਿਨ ਰੱਬ ਨੀ ਭੁਲਾਉਣਾ ਚਾਹੀਦਾ, ਅੱਠੇ ਪਹਿਰ ਹਰ ਜਸ ਗਾਉਣਾ ਚਾਹੀਦਾ, ਅੱਠੇ ਪਹਿਰ ਹਰ ਜਸ ਗਾਉਣਾ ਚਾਹੀਦਾ।
ਓ ਕੀਰਤੀ ਪ੍ਰਭੂ ਦੀ ਸਭ ਤੋਂ ਮਹਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਆਪ ਦਾ ਵਿਗਾੜ ਦੂਜੇ ਦਾ ਸਵਾਰੀਏ, ਪਰ ਉਪਕਾਰੀ ਜੀਵਨ ਗੁਜ਼ਾਰੀਏ। ਆਪ ਦਾ ਵਿਗਾੜ ਦੂਜੇ ਦਾ ਵਾਰੀਏ, ਪਰ ਉਪਕਾਰੀ ਜੀਵਨ ਗੁਜ਼ਾਰੀਏ, ਪਰ ਉਪਕਾਰੀ ਜੀਵਨ ਗੁਜ਼ਾਰੀਏ।
ਵਾਹਿਗੁਰੂ ਦੇ ਹੱਥ ਸਭ ਦੀ ਕਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਸਦਾ ਚੰਗੇ ਖਿਆਲ ਰੱਖੋ ਦਿਲ ਅੰਦਰ, ਇਹ ਤਾਂ ਤਨ ਸੱਚੇ ਬਾਦਸ਼ਾਹ ਦਾ ਮੰਦਰ, ਇਹ ਤਾਂ ਤਨ ਸੱਚੇ ਬਾਦਸ਼ਾਹ ਦਾ ਮੰਦਰ।
ਗੁਰੂ ਹਰ ਥਾਂ ਦ੍ਰਿਸ਼ਟਵਾਨ ਹੈ,
ਨੇਕੀ ਸੰਸਾਰ ਦਾ ਉਤਮ ਦਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਸਤਨਾਮ ਸਤਨਾਮ ਜੀ, ਵਾਹਿਗੁਰੂ।